ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜਾਂਗੇ ਜ਼ਬੂਰਾਂ ਦੀ ਪੋਥੀ ਦਾ ਇੱਕ ਸੌ ਚਾਰ ਅਧਿਆਏ, ਉਹਦੀ ਪਹਿਲੀ ਆਇਤ। ਚਾਰ ਇੱਕ ਸੌ ਚਾਰ ਅਧਿਆਏ, ਯਹੋਵਾ ਪ੍ਰਿਥਵੀ ਪਾਲ ਹੈ, ਉਹਦੀ ਪਹਿਲੀ ਆਇਤ। ਹੇ ਮੇਰੀ ਜਾਨ, ਯਹੋਵਾ ਨੂੰ ਮੁਬਾਰਕ ਆਖ। ਹੇ ਯਹੋਵਾ ਮੇਰੇ ਪਰਮੇਸ਼ਰ, ਤੂੰ ਅਤਿ ਮਹਾਨ ਹੈ, ਤੈਂ ਤੇਜ ਅਤੇ ਉਪਮਾ ਦੀ ਪੋਸ਼ਾਕ ਪਹਿਨੀ ਹੋਈ ਹੈ। ਦੂਸਰੀ ਆਇਤ। ਤੂੰ ਚਾਨਣ ਨੂੰ ਪੋਸ਼ਾਕ ਵਾਂਝ ਪਾਉਂਦਾ ਹੈ, ਤੂੰ ਆਕਾਸ਼ ਨੂੰ ਪਰਦੇ ਵਾਂਝ ਤਾਣਦਾ ਹੈ। ਤੀਸਰੀ ਆਇਤ। ਤੂੰ ਜੋ ਆਪਣੇ ਚੁਬਾਰਿਆਂ ਦੇ ਸ਼ਤੀਰਾਂ ਨੂੰ ਪਾਣੀਆਂ ਉੱਤੇ ਬੀੜਦਾ ਹੈ, ਜੋ ਘਟਾ ਨੂੰ ਆਪਣੇ ਰਥ ਬਣਾਉਂਦਾ ਤੇ ਹਵਾ ਦੇ ਪਰਾਂ ਉੱਤੇ ਸੈਲ ਕਰਦਾ ਹੈ। ਚੌਥੀ ਆਇਤ। ਤੂੰ ਹਵਾਵਾਂ ਨੂੰ ਆਪਣੇ ਹਲਕਾਰੇ ਅਤੇ ਅੱਗ ਦੀਆਂ ਲਾਟਾਂ ਨੂੰ ਆਪਣੇ ਸੇਵਕ ਬਣਾਉਂਦਾ ਹੈ। ਪੰਜਵੀਂ ਆਇਤ। ਤੈਂ ਧਰਤੀ ਦੀ ਨੀਂਹ ਨੂੰ ਕਾਇਮ ਕੀਤਾ ਭਈ ਉਹ ਸਦਾ ਤੀਕ ਅਟੱਲ ਰਹੇ। ਛੇਵੀਂ ਆਇਤ। ਤੈਂ ਉਹ ਨੂੰ ਡੂੰਘਿਆਈ ਨਾਲ ਇਉਂ ਕੱਜਿਆ ਜਿਵੇਂ ਪੋਸ਼ਾਕ ਨਾਲ, ਪਾਣੀ ਪਹਾੜ ਦੇ ਉੱਪਰੋਂ ਉੱਪਰ ਖੋਲੇ ਖਲੋ ਗਏ। ਸੱਤਵੀਂ ਆਇਤ। ਉਹ ਤੇਰੇ ਦਬਕੇ ਨਾਲ ਨੱਠ ਗਏ, ਉਹ ਤੇਰੀ ਗੜਕ ਦੀ ਆਵਾਜ਼ ਤੋਂ ਸ਼ਤਾਬੀ ਭੱਜੇ। ਅੱਠਵੀਂ ਆਇਤ। ਉਸ ਥਾਂ ਨੂੰ ਜਿਹਦੀ ਤੈਂ ਨੀਂਹ ਰੱਖੀ ਹੋਈ ਸੀ, ਪਹਾੜ ਉਤਾਂਹ ਚੜ੍ਹੇ, ਦੂਣਾਂ ਹੇਠਾਂ ਉਤਰੀਆਂ। ਨੌਵੀਂ ਆਇਤ। ਤੈਂ ਉਹਨਾਂ ਲਈ ਇੱਕ ਹੱਦ ਠਹਿਰਾ ਰੱਖੀ ਪਈ ਉਹ ਅੱਗੇ ਨਾ ਲੰਘਣ ਅਤੇ ਨਾ ਹੀ ਉਹ ਮੁੜ ਕੇ ਧਰਤੀ ਨੂੰ ਢੱਕ ਲੈਣ। ਦਸਵੀਂ ਆਇਤ। ਤੂੰ ਚਸ਼ਮੇ ਵਾਦੀਆਂ ਵਿੱਚ ਵਗਾਉਂਦਾ ਹੈ, ਉਹ ਪਹਾੜਾਂ ਦੇ ਵਿੱਚੋਂ ਹੀ ਚੱਲਦੇ ਹਨ। ਗਿਆਰ੍ਹਵੀਂ ਆਇਤ। ਰੜ ਦੇ ਸਾਰੇ ਜਾਨਵਰ ਉਹਨਾਂ ਤੋਂ ਪੀਂਦੇ ਹਨ, ਜੰਗਲੀ ਖੋਤੇ ਵੀ ਆਪਣੀ ਤੇਹ ਬੁਝਾਉਂਦੇ ਹਨ। ਬਾਰ੍ਹਵੀਂ ਆਇਤ। ਉਹਨਾਂ ਦੇ ਲਾਗੇ ਆਕਾਸ਼ ਦੇ ਪੰਖੇਰੂ ਬਸੇਰਾ ਕਰਦੇ ਹਨ ਅਤੇ ਟਹਿਣੀਆਂ ਤੋਂ ਬੋਲਦੇ ਹਨ। ਤੇਰ੍ਹਵੀਂ ਆਇਤ। ਤੂੰ ਆਪਣੇ ਚੁਬਾਰਿਆਂ ਤੋਂ ਪਹਾੜਾਂ ਨੂੰ ਸਿੰਜਦਾ ਹੈ ਅਤੇ ਤੇਰੇ ਕੰਮਾਂ ਦੇ ਫਲ ਨਾਲ ਧਰਤੀ ਰੱਜਦੀ ਹੈ। ਚੌਦ੍ਹਵੀਂ ਆਇਤ। ਤੂੰ ਡੰਗਰਾਂ ਲਈ ਘਾਹ ਅਤੇ ਇਨਸਾਨ ਦੀ ਸੇਵਾ ਲਈ ਸਾਗ-ਪੱਤ ਉਗਾਉਂਦਾ ਹੈ ਭਈ ਧਰਤੀ ਵਿੱਚੋਂ ਆਹਾਰ ਕੱਢੇਂ। ਪੰਦਰ੍ਹਵੀਂ ਆਇਤ। ਦਾਖਰਸ ਜਿਹੜੀ ਇਨਸਾਨ ਦੇ ਦਿਲ ਨੂੰ ਆਨੰਦ ਕਰਦੀ ਹੈ ਅਤੇ ਤੇਲ ਜਿਹੜਾ ਉਹਦੇ ਮੁਖੜੇ ਨੂੰ ਚਮਕਾਉਂਦਾ ਹੈ, ਨਾਲੇ ਰੋਟੀ ਜਿਹੜੀ ਇਨਸਾਨ ਦੇ ਦਿਲ ਨੂੰ ਤਕੜਿਆ ਕਰਦੀ ਹੈ। ਸੋਲ੍ਹਵੀਂ ਆਇਤ। ਯਹੋਵਾ ਦੇ ਰੁੱਖ ਤ੍ਰਿਪਤ ਰਹਿੰਦੇ, ਲਬਾਨੋਨ ਦੇ ਦਿਆਰ ਜਿਹੜੇ ਉਸ ਨੇ ਲਾਏ। ਸਤਾਰ੍ਹਵੀਂ ਆਇਤ। ਜਿੱਥੇ ਚਿੜੀਆਂ ਆਪਣੇ ਆਲ੍ਹਣੇ ਬਣਾਉਂਦੀਆਂ ਅਤੇ ਲਮਢੀਂਗ ਦਾ ਘਰ ਝੀਲ ਦੇ ਰੁੱਖਾਂ ਉੱਤੇ ਹੈ। ਅਠਾਰ੍ਹਵੀਂ ਆਇਤ। ਉੱਚੇ ਪਹਾੜ ਬਣ ਬੱਕਰਿਆਂ ਦੇ ਲਈ ਹਨ, ਢਿੱਗਾਂ ਪਹਾੜੀ ਸਹਿਆਂ ਲਈ ਊਠ ਹਨ। ਉੱਨੀਵੀਂ ਆਇਤ। ਉਹਨਾਂ ਨੇ ਚੰਦ ਨੂੰ ਚਿੱਥਾਂ ਲਈ ਬਣਾਇਆ, ਉਹਨੇ ਚੰਦ ਨੂੰ ਚਿੱਥਾਂ ਲਈ ਬਣਾਇਆ ਅਤੇ ਆਪਣੇ ਸੂਰਜ ਆਪਣੇ ਡੁੱਬਣ ਦਾ ਵੇਲਾ ਜਾਣਦਾ ਹੈ। ਵੀਹਵੀਂ ਆਇਤ। ਤੂੰ ਹਨੇਰ ਕਰ ਹਨੇਰਾ ਕਰਦਾ ਹੈ ਤੇ ਰਾਤ ਹੋ ਜਾਂਦੀ ਹੈ, ਤਦ ਸਾਰੇ ਬਨਝਰ ਦੱਬੀ ਪੈਰੀਂ ਨਿਕਲ ਜਾਂਦੇ ਹਨ। ਇੱਕੀਵੀਂ ਆਇਤ। ਜਵਾਨ ਬੱਬਰ ਸ਼ੇਰ ਸ਼ਿਕਾਰ ਲਈ ਗੱਜਦੇ ਗੱਜਦੇ ਹਨ ਅਤੇ ਪਰਮੇਸ਼ਰ ਕੋਲੋਂ ਆਪਣਾ ਆਹਾਰ ਮੰਗਦੇ ਹਨ।
ਬਾਈਵੀਂ ਆਇਤ, ਸੂਰਜ ਚੜ੍ਹਦੇ ਹੀ ਉਹ ਖਿਸਕ ਜਾਂਦੇ ਹਨ ਅਤੇ ਆਪਣੇ ਘੁਰਨਿਆਂ ਵਿੱਚ ਜਾ ਬਹਿੰਦੇ ਹਨ। ਤੇਈਵੀਂ ਆਇਤ, ਇਨਸਾਨ ਆਪਣੇ ਕੰਮ ਧੰਦੇ ਨੂੰ ਨਿਕਲਦਾ ਹੈ ਅਤੇ ਆਪਣੀ ਮਿਹਨਤ ਮਜ਼ਦੂਰੀ ਸ਼ਾਮਾਂ ਤੋੜੀ ਕਰਦਾ ਹੈ। ਚੌਵੀਵੀਂ ਆਇਤ, ਹੇ ਯਹੋਵਾ, ਤੇਰੇ ਕੰਮ ਕਿੱਡੇ ਢੇਰ ਸਾਰੇ ਹਨ! ਤੈਂ ਇਹਨਾਂ ਸਾਰਿਆਂ ਨੂੰ ਬੁੱਧੀ ਨਾਲ ਸਾਜਿਆ ਹੈ, ਧਰਤੀ ਤੇਰੀਆਂ ਰਚਨਾ ਨਾਲ ਭਰੀ ਹੋਈ ਹੈ। ਪੱਚੀਵੀਂ ਆਇਤ, ਉੱਥੇ ਸਮੁੰਦਰ ਵੱਡਾ ਅਤੇ ਚੌੜਾ ਹੈ, ਜਿੱਥੇ ਭੁੜਕਣ ਵਾਲੇ ਅਣਗਿਣਤ ਹਨ, ਉਹ ਨਿੱਕੇ ਨਿੱਕੇ ਤੇ ਵੱਡੇ ਵੱਡੇ ਜੀਵ ਹਨ। ਛੱਬੀਵੀਂ ਆਇਤ, ਉੱਥੇ ਜਹਾਜ਼ ਚੱਲਦੇ ਹਨ ਅਤੇ ਤੈਂ ਲਿਵਿਆਥਾਨ ਨੂੰ ਉਹਦੇ ਵਿੱਚ ਖੇਡਣ ਲਈ ਰਚਿਆ ਹੈ। ਸਤਾਈਵੀਂ ਆਇਤ, ਇਹ ਸਾਰੇ ਤੇਰੀ ਉਡੀਕ ਵਿੱਚ ਹਨ ਭਈ ਤੂੰ ਵੇਲੇ ਸਿਰ ਉਹਨਾਂ ਦਾ ਆਹਾਰ ਪਹੁੰਚਾਵੇਂ। ਅਠਾਈਵੀਂ ਆਇਤ, ਤੂੰ ਉਹਨਾਂ ਨੂੰ ਦਿੰਦਾ ਹੈ, ਉਹ ਚੁਗ ਲੈਂਦੇ ਹਨ, ਤੂੰ ਆਪਣੀ ਮੁੱਠੀ ਖੋਲ੍ਹਦਾ ਹੈ, ਉਹ ਪਦਾਰਥਾਂ ਨਾਲ ਰੱਜ ਜਾਂਦੇ ਹਨ। ਉਨੱਤੀਵੀਂ ਆਇਤ, ਤੂੰ ਆਪਣਾ ਮੁਖੜਾ ਲੁਕਾਉਂਦਾ ਹੈ, ਉਹ ਘਾਬਰ ਜਾਂਦੇ ਹਨ, ਤੂੰ ਉਹਨਾਂ ਦਾ ਸਾਹ ਕੱਢ ਲੈਂਦਾ ਹੈ, ਉਹ ਪ੍ਰਾਣ ਤਿਆਗਦੇ ਅਤੇ ਮੁੜ ਆਪਣੀ ਮਿੱਟੀ ਵਿੱਚ ਰਲ ਜਾਂਦੇ ਹਨ। ਤੀਹਵੀਂ ਆਇਤ, ਤੂੰ ਆਪਣਾ ਆਤਮਾ ਘੱਲਦਾ ਹੈ, ਉਹ ਉਤਪੰਨ ਹੋ ਜਾਂਦੇ ਹਨ ਅਤੇ ਤੂੰ ਜ਼ਮੀਨ ਨੂੰ ਨਵਾਂ ਬਣਾਉਂਦਾ ਹੈ। ਇਕੱਤੀਵੀਂ ਆਇਤ, ਯਹੋਵਾ ਦਾ ਪ੍ਰਤਾਪ ਸਦਾ ਲਈ ਹੋਵੇ, ਯਹੋਵਾ ਆਪਣੇ ਕੰਮਾਂ ਤੋਂ ਆਨੰਦ ਹੋਵੇ। ਬੱਤੀਵੀਂ ਆਇਤ, ਜੋ ਧਰਤੀ ਵੱਲ ਨਿਗਾਹ ਮਾਰਦਾ ਅਤੇ ਉਹ ਕੰਬ ਉੱਠਦੀ ਹੈ, ਉਹ ਪਹਾੜਾਂ ਨੂੰ ਟੁੰਬਦਾ ਹੈ ਅਤੇ ਧੂੰਆਂ ਨਿਕਲਦਾ ਹੈ। ਤੇਤੀਵੀਂ ਆਇਤ, ਮੈਂ ਜੀਵਨ ਭਰ ਯਹੋਵਾ ਨੂੰ ਗਾਵਾਂਗਾ, ਜਿੰਨਾ ਚਿਰ ਮੈਂ ਰਹਾਂਗਾ ਮੈਂ ਆਪਣੇ ਪਰਮੇਸ਼ਰ ਲਈ ਭਜਨ ਗਾਵਾਂਗਾ। ਚੌਂਤੀਵੀਂ ਆਇਤ, ਮੇਰਾ ਧਿਆਨ ਉਹ ਨੂੰ ਭਾਵੇ, ਮੈਂ ਯਹੋਵਾ ਵਿੱਚ ਮਗਨ ਰਹਾਂਗਾ। ਪੈਂਤੀਵੀਂ ਆਇਤ, ਪਾਪੀ ਧਰਤੀ ਤੋਂ ਮਿਟ ਜਾਣਗੇ ਅਤੇ ਦੁਸ਼ਟ ਬਾਕੀ ਨਾ ਰਹਿਣ। ਹੇ ਮੇਰੀ ਜਾਨ, ਯਹੋਵਾ ਨੂੰ ਮੁਬਾਰਕ ਆਖ। ਹਾਲੇਲੂਇਆ, ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਨੂੰ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ, ਤੁਹਾਡੇ ਘਰ ਮੁਬਾਰਕ ਰਹਿਣ, ਤੁਹਾਡੇ ਘਰਾਂ ਵਿੱਚ ਸ਼ਿਫਾ, ਸ਼ਾਂਤੀ, ਆਰਾਮ ਸਦਾ ਵਸਦੇ ਰਹਿਣ। ਆਮੀਨ। ਸਾਰਿਆਂ ਨੂੰ ਜੈ ਮਸੀਹ ਕੀ।